ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਰੁੱਖਾਂ ਦੇ ਬਾਰੇ ਗੱਲ ਕਰਦੇ ਆਉਂਦੇ ਆ, ਜਿਹੜਾ ਅਸੀਂ ਆਯੁਰਵੈਦ ਨਾਲ ਰੁੱਖਾਂ ਨੂੰ ਜੋੜਿਆ ਹੈਗਾ, ਉਹ ਅਸੀਂ ਜਿਹੜਾ ਸ਼ੁਰੂ ਕੀਤਾ, ਤੀਜਾ ਐਪੀਸੋਡ ਅੱਜ ਅਸੀਂ ਕਵਰ ਕਰਨ ਲੱਗੇ ਹਾਂ, ਜਿਹੜਾ your health and herbs ਕਰਕੇ ਇੱਕ ਜਿਹੜਾ ਉਹਦੇ ਅੰਡਰ ਜਿਹੜਾ ਬੈਨਰ ਹੇਠ ਡਾਕਟਰ Shivraj Singh, ਇਹ ਆਯੁਰਵੈਦਿਕ ਡਾਕਟਰ ਸਾਡੇ ਨਾਲ ਆ, ਉਹਨਾਂ ਦੇ ਥਰੂ ਸਾਰਾ ਸਿਸਟਮ ਇਹ ਸ਼ੁਰੂ ਕੀਤਾ। ਤੇ ਅੱਜ ਤੀਜਾ ਟੌਪਿਕ ਅਸੀਂ ਲੈਣ ਲੱਗੇ ਹਾਂ, ਜਿਹੜਾ ਤੁਲਸੀ ਬਾਰੇ ਜਾਣਕਾਰੀ ਆਪਾਂ ਸਾਂਝੀ ਕਰਾਂਗੇ, ਕਿਉਂਕਿ ਤੁਲਸੀ ਇੱਕ ਧਾਰਮਿਕ ਤੌਰ ਤੇ ਬੜੀ ਮਹੱਤਤਾ ਹੈਗੀ ਹੈ ਤੇ ਮੈਡੀਸਨਲ ਗੁਣ ਬਹੁਤ ਆ ਤੇ ਇੰਡਸਟਰੀਅਲ ਗੁਣ ਵੀ ਬੜੇ ਹੈਗੇ ਆ, ਇੰਡਸਟਰੀ ਪਰਫਿਊਮ ਇੰਡਸਟਰੀ 'ਚ ਵਰਤਿਆ ਜਾਂਦਾ ਹੈਗਾ। ਤੇ ਤੁਲਸੀ ਜਿਹੜੀ ਹੈਗੀ ਆ ਸਾਡੇ ਜਿਹੜਾ ਇੰਡੀਆ ਦਾ ਨੇਟਿਵ ਰੁੱਖ ਆ, ਬਾਕੀ ਇਹ ਮਤਲਬ ਕਿ ਨੇਪਾਲ, ਚਾਈਨਾ, ਜਾਪਾਨ 'ਚ ਸਾਰੇ ਪਾਈ ਜਾਂਦੀ ਆ। ਇਹ ਐਨੂਅਲ ਹਰਬ ਆ, ਮਤਲਬ ਸਮਝਣਾ ਪੈਣਾ ਵੀ ਇਹ ਜੁਲਾਈ ਦੇ ਵਿੱਚ ਲੱਗਦੀ ਆ, ਫਿਰ ਇਹ ਵਿੰਟਰ ਦੇ ਵਿੱਚ ਖਤਮ ਹੋ ਜਾਂਦੀ ਤੁਲਸੀ। ਤਾਂ ਫਿਰ ਜਿਹੜੇ ਬੀਜ ਬਣਦੇ ਫਿਰ ਜੁਲਾਈ 'ਚ ਫਿਰ ਆਪ ਆਟੋਮੈਟਿਕ ਵੀ ਉੱਗ ਜਾਂਦੇ ਆ, ਜਾਂ ਤੁਸੀਂ ਉਹ ਦੁਬਾਰਾ ਉਹਨੂੰ ਤਿਆਰ ਕਰਕੇ ਵੀ ਲਾ ਸਕਦੇ, ਗਮਲੇ 'ਚ ਵੀ ਲਾ ਸਕਦੇ ਹੈਗੇ ਆ। ਤੇ ਬਾਕੀ ਜਿਹੜੀ ਇੰਡੀਅਨ ਗਵਰਨਮੈਂਟ ਨੇ, ਸੈਂਟਰਲ ਗਵਰਨਮੈਂਟ ਨੇ ਇਹਦਾ ਰਿਗਾਰਡ ਕੀਤਾ ਹੈਗਾ, 1997 ਵਿੱਚ ਇਹਦੀ ਇੱਕ ਡਾਕ ਟਿਕਟ ਰਿਲੀਜ਼ ਕੀਤੀ ਹੈ, 2 ਰੁਪਏ ਦੀ ਡਾਕ ਟਿਕਟ, ਤਾਂ ਕਿ ਲੋਕਾਂ ਨੂੰ ਮੋਟੀਵੇਸ਼ਨ ਕਰਨ ਵੀ ਇਹ ਮੈਡੀਸਨ ਗੁਣਾਂ ਦੇ ਬੜੇ ਵੈਲਿਊਏਬਲ ਹੈਗਾ ਇਹ ਸਾਡੀ ਲਾਈਫ ਲਈ, ਇਸ ਲਈ ਉਹਨਾਂ ਨੇ ਡਾਕ ਟਿਕਟ ਰਿਲੀਜ਼ ਕੀਤੀ ਹੈ। ਤੇ ਬਾਕੀ ਜਿਹੜਾ ਸਾਡਾ ਇਹ ਆਲਰੇਡੀ ਦੱਸ ਚੁੱਕਿਆ ਵੀ 6000 ਫੀਟ ਤੱਕ ਇਹ ਤੁਲਸੀ ਪਾਈ ਜਾਂਦੀ ਹੈ, ਆਲ ਅਕ੍ਰੋਸ ਇੰਡੀਆ 'ਚ ਪਾਈ ਜਾਂਦੀ ਹੈਗੀ ਆ। ਬਾਕੀ ਮੈਂ ਡਾਕਟਰ ਸਾਹਿਬ ਨੂੰ ਹੁਣ ਅੱਗੇ ਤੁਲਸੀ ਬਾਰੇ ਜਿਹੜੀ ਹੋਰ ਡਿਟੇਲ ਹੈਗੀ ਆ ਜਾਣਕਾਰੀ ਡਾਕਟਰ ਸਾਹਿਬ ਤੋਂ ਲਵਾਂਗੇ, ਕੀ ਇਹਦੇ ਵੈਲਿਊਜ਼ ਹੈ, ਕਿਵੇਂ ਹੈਗਾ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਡਾਕਟਰ ਸਾਹਿਬ, ਪਹਿਲਾ ਕੁਐਸਚਨ ਹੈਗਾ, ਟਾਈਪਸ ਆਫ ਤੁਲਸੀ ਕੀ ਹੈ? ਤੁਲਸੀ ਦੀ ਕਿਹੜੀ ਕਿਹੜੀ ਸਾਡੇ ਟਾਈਪਸ ਹੈਗੀ ਆ?
ਡਾਕਟਰ ਸਾਹਿਬ, ਤੁਲਸੀ ਜਿਹੜੀ ਹੈ ਸਾਰੇ ਸੰਸਾਰ ਵਿੱਚ ਇਹਦੀ ਪ੍ਰਜਾਤੀਆਂ ਜਿਹੜੀਆਂ ਨੇ ਉਹ 68 ਦੇ ਕਰੀਬ ਇਹਦੀ ਪ੍ਰਜਾਤੀਆਂ ਨੇ ਜੀ। ਇੰਡੀਆ 'ਚ ਮੇਨ ਮੁੱਖ ਤੌਰ ਤੇ ਇਹ ਦੋ ਪ੍ਰਕਾਰ ਦੀ ਹੈ, ਇੱਕ ਤਾਂ ਰਾਮ ਤੁਲਸੀ ਜਿਹਨੂੰ ਆਪਾਂ ਸਫੇਦ ਤੁਲਸੀ ਵੀ ਕਹਿੰਦੇ ਆ, ਔਰ ਦੂਜੀ ਕ੍ਰਿਸ਼ਨ ਤੁਲਸੀ ਜਿਹਨੂੰ ਜੰਗਲੀ ਤੁਲਸੀ ਵੀ ਕਹਿ ਦਿੰਦੇ ਆ ਜੀ। ਇਹ ਦੋ ਤਰ੍ਹਾਂ ਦੀ ਇੰਡੀਆ 'ਚ ਮੈਡੀਸਨਲ ਤੌਰ ਤੇ ਤੇ ਧਾਰਮਿਕ ਤੌਰ ਤੇ ਪ੍ਰਯੋਗ ਕੀਤੀ ਜਾਂਦੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਤੇ ਡਾਕਟਰ ਸਾਹਿਬ, ਦੂਜਾ ਸਵਾਲ ਹੈਗਾ ਵੀ ਕੀ ਇਸ ਦੀ ਖੇਤੀ ਕੀਤੀ ਜਾ ਰਹੀ ਹੈ ਤੇ ਕਿਸ ਪਰਪਸ ਲਈ ਖੇਤੀ ਕੀਤੀ ਜਾ ਰਹੀ ਹੈ? ਆਪਾਂ ਦੂਜਾ ਕੁਐਸਚਨ ਲਵਾਂਗੇ ਡਾਕਟਰ ਸਾਹਿਬ।
ਜੀ sir, Department of AYUSH, Government of India ਅਨੇਕ ਤਰ੍ਹਾਂ ਦੀ ਜੜੀ ਬੂਟਿਆਂ ਨੂੰ ਪ੍ਰੋਤਸਾਹਨ ਦੇਣ ਲਈ ਤੇ ਕਿਸਾਨਾਂ ਨੂੰ ਉਗਾਉਣ ਲਈ ਉਹਨਾਂ ਦਾ ਜਿਹੜਾ ਮੈਡੀਸਨ ਪਲਾਂਟੇਸ਼ਨ ਬੋਰਡ ਹੈਗਾ, ਉਹਦੇ ਰਾਹੀਂ ਸਬਸਿਡੀ ਵੀ ਦਿੰਦੀ ਹੈ। ਉਹਨਾਂ ਵਿੱਚੋਂ ਇੱਕ ਪੌਦਾ ਜਿਹੜਾ ਹੈਗਾ ਉਹ ਤੁਲਸੀ ਵੀ ਹੈਗੀ ਹੈ। ਇਸ ਨੂੰ ਵੀ ਮਤਲਬ ਬਤੌਰ ਖੇਤੀ ਵੀ ਇਹਦੀ ਕੀਤੀ ਜਾ ਰਹੀ ਹੈ, ਕਿਉਂਕਿ ਅੱਜ ਕੱਲ੍ਹ ਇਸ 'ਤੇ ਬਹੁਤ ਰਿਸਰਚ ਹੋ ਰਹੀ ਹੈ ਤੇ ਬਹੁਤ ਪ੍ਰਯੋਗ ਹੋ ਰਿਹਾ, ਜਿਵੇਂ ਕਿ ਕੋਸਮੈਟਿਕ ਇੰਡਸਟਰੀ 'ਚ ਇਹਦਾ ਬਹੁਤ ਪ੍ਰਯੋਗ ਹੋ ਰਿਹਾ ਜੀ। ਇਸ ਤੋਂ ਬਾਅਦ ਇਹਦਾ ਦਵਾਈਆਂ 'ਚ ਬਹੁਤ ਪ੍ਰਯੋਗ ਹੋ ਰਿਹਾ, ਠੀਕ ਹੈ।
ਠੀਕ ਹੈ ਜੀ,
ਰਿਲੀਜੀਅਸ, ਸੈਰੀਮੋਨੀਅਲ ਇਸ ਤਰ੍ਹਾਂ ਦੀ ਵਕਤ 'ਤੇ ਇਹਦਾ ਪ੍ਰਯੋਗ ਕੀਤਾ ਜਾਂਦਾ। ਇਹਦੀ ਬਹੁਤ ਵੈਲਿਊ ਹੈ ਜੀ ਤੇ ਇਸ ਨੂੰ ਡਿਪਾਰਟਮੈਂਟ ਆਫ ਆਯੂਸ਼ ਜਿਹੜਾ ਹੈ ਉਗਾਉਣ ਲਈ ਲੋਕਾਂ ਨੂੰ ਜਾਂ ਕਿਸਾਨਾਂ ਨੂੰ ਜਿਹੜਾ ਸਹੀ ਸਬਸਿਡੀ ਦੇ ਰਿਹਾ ਜੀ।
ਠੀਕ ਹੈ ਜੀ। ਡਾਕਟਰ ਸਾਹਿਬ, ਅਗਲਾ ਜਿਹੜਾ ਸਵਾਲ ਹੈਗਾ, ਤੁਲਸੀ ਦੇ ਸਿਹਤ ਲਈ ਕੀ ਫਾਇਦੇ ਆ, ਇਹ ਆਪਾਂ ਇੱਕ ਚਰਚਾ ਹੁਣ ਕਰਾਂਗੇ ਜੀ।
ਸਰ, ਕਿਉਂਕਿ ਤੁਲਸੀ ਦੋ ਤਰ੍ਹਾਂ ਦੀ ਹੈ, ਇਸ ਲਈ ਆਪਾਂ ਪਹਿਲਾਂ ਕਾਲੀ ਤੁਲਸੀ ਦੇ ਪ੍ਰਯੋਗ ਬਾਰੇ ਗੱਲ ਕਰੀਏ, ਕਿਹੜੇ ਕਿਹੜੇ ਰੋਗਾਂ 'ਚ ਇਹ ਸਾਨੂੰ ਹੈਲਪਫੁਲ ਹੈ।
ਠੀਕ ਹੈ ਜੀ,
ਇਸ ਤੋਂ ਪਹਿਲਾਂ ਮੈਂ ਹੋਰ ਦੱਸਦਾ ਕਿ ਤੁਲਸੀ ਦੇ ਜਿਹੜੀ ਆਧੁਨਿਕ ਵਿਗਿਆਨ ਨੇ ਖੋਜ ਕੀਤੀ ਹੈ ਉਹ ਬੜੀ ਕਮਾਲ ਦੀ ਹੈ ਜੀ। ਇੱਕ ਤਾਂ ਇਹ ਕੈਂਸਰ 'ਤੇ ਬਹੁਤ ਵਧੀਆ ਇਫੈਕਟ ਇਹਦਾ ਪਾਇਆ ਗਿਆ।
ਠੀਕ ਹੈ ਜੀ,
ਪਹਿਲੀ ਗੱਲ ਤਾਂ ਜੀ ਕਿ ਜੇ ਕੈਂਸਰ ਹੋ ਜੇ ਤਾਂ ਉਸ ਨੂੰ ਇਹ ਵਧਣ ਨਹੀਂ ਦਿੰਦੀ ਔਰ ਨਏ ਸੈੱਲ ਨੂੰ ਪੈਦਾ ਨਹੀਂ ਹੋਣ ਦਿੰਦੀ।
ਠੀਕ ਹੈ ਜੀ।
ਇਹ ਤਾਂ ਕੈਂਸਰ ਤੇ ਬਹੁਤ ਵਧੀਆ ਇਫੈਕਟ ਹੈ। ਇਸ ਤਰ੍ਹਾਂ ਡਾਇਬਟਿਕ ਨੂੰ ਵੀ ਇਹ ਕੰਟਰੋਲ ਕਰਦੀ ਹੈ, ਯਾਨੀ ਕਿ ਸ਼ੂਗਰ ਨੂੰ ਵੀ ਕੰਟਰੋਲ ਕਰਦੀ ਹੈ। ਦੂਜਾ ਇੱਕ ਹੋਰ ਇਸਦਾ ਇਹ ਮਤਲਬ ਜੇ ਤਣਾਅ ਦੀ ਭਰੀ ਜ਼ਿੰਦਗੀ ਹੋਵੇ, ਉਹਦੇ 'ਚ ਵੀ ਇਹ ਬਹੁਤ ਹੀ ਯੂਜ਼ਫੁਲ ਪਾਈ ਗਈ ਹੈ ਜੀ। ਇੱਕ ਹੋਰ ਚੀਜ਼ ਤੋਂ ਸਭ ਤੋਂ ਵੱਡਾ ਜਿਹੜਾ ਇਹਦਾ ਗੁਣ ਪਾਇਆ ਗਿਆ ਕਿ ਜਦੋਂ ਅਸੀਂ ਅੰਗਰੇਜ਼ੀ ਦਵਾਈਆਂ ਯੂਜ਼ ਕਰਦੇ ਹਾਂ ਤਾਂ ਉਹਨਾਂ ਦਾ ਅਸਰ ਕੁਝ ਸਮੇਂ ਬਾਅਦ ਖਤਮ ਹੋ ਜਾਂਦਾ।
ਠੀਕ ਹੈ ਜੀ।
ਉਹਨਾਂ ਦਵਾਈਆਂ ਦੇ ਨਾਲ ਜੇ ਤੁਲਸੀ ਦਾ ਪ੍ਰਯੋਗ ਕੀਤਾ ਜਾਵੇ ਤਾਂ ਉਹ ਦਵਾਈਆਂ ਦੀ ਜਿਹੜੀ ਹੈ ਰੈਜ਼ਿਸਟੈਂਸ ਜਿਹੜੀ ਹੈ ਜਾਂ ਉਹਨਾਂ ਦਾ ਮਾੜਾ ਅਸਰ ਜਾਂ ਅਸਰ ਹੋਣਾ ਬੰਦ ਹੋ ਜਾਂਦਾ, ਉਸ ਨੂੰ ਵੀ ਇਹ ਰੋਕਦੀ ਹੈ, ਮਤਲਬ ਉਹਨਾਂ ਦਾ ਅਸਰ ਨੂੰ ਵਧਾਉਂਦੀ ਹੈ ਔਰ ਇੱਕ ਉਹਨਾਂ ਦੇ ਜਿਹੜੇ ਸਾਈਡ ਇਫੈਕਟਸ ਹੁੰਦੇ ਆ, ਉਹਨਾਂ ਨੂੰ ਰੋਕਦੀ ਹੈ ਜੀ ਇਹ।
ਠੀਕ ਹੈ ਜੀ। ਤੇ ਡਾਕਟਰ ਸਾਹਿਬ, ਜਿਹੜੀ ਇੱਕ ਤਾਂ ਕਾਲੀ ਤੁਲਸੀ, ਸਫੇਦ ਤੁਲਸੀ ਦੇ ਕੀ ਗੁਣ ਹੈ ਜੀ?
ਪਹਿਲਾਂ ਆਪਾਂ ਕਾਲੀ ਤੁਲਸੀ ਦੇ ਡਿਸਕਸ ਕਰੀਏ ਸਰ।
ਠੀਕ ਹੈ ਜੀ।
ਤੁਲਸੀ ਜਿਹੜੀ ਕਾਲੀ ਤੁਲਸੀ ਦੇ ਪੱਤੇ ਹੈਗੇ ਆ ਜੀ, ਇਹ ਦਿਲ ਲਈ ਖਫਖਾਨ, ਧੜਕਣ ਦਾ ਵਧਣਾ, ਜਿਹਨੂੰ tachycardia ਕਹਿੰਦੇ ਅੰਗਰੇਜ਼ੀ 'ਚ, ਉਸ ਲਈ ਸਰ ਕਮਾਲ ਦੀ ਚੀਜ਼ ਹੈ ਜੀ। ਬਹੁਤ ਵਧੀਆ ਇਹਦਾ ਰਿਜ਼ਲਟ ਪਾਏ ਗਏ ਨੇ।
ਠੀਕ ਹੈ ਜੀ।
ਉਹਦਾ ਸਿੰਪਲ ਜਿਹਾ ਪ੍ਰਯੋਗ ਇਹ ਹੈ ਜੀ ਕਿ ਇਹਦੇ 20 ਪੱਤੇ ਲੈ ਕੇ ਤੇ ਉਹਨੂੰ ਰਾਤ ਨੂੰ ਪਾਈਆ ਪਾਣੀ 'ਚ, 250 ਗ੍ਰਾਮ ਪਾਣੀ 'ਚ ਐ ਕ੍ਰਸ਼ ਕਰਕੇ, ਤੋੜ ਕੇ, ਨਾ ਕਿ ਕੱਟ ਕੇ, ਹੱਥ ਨਾਲ ਤੋੜ ਕੇ ਉਹਦੇ ਵਿੱਚ ਇਹਨੂੰ ਭਿਓ ਦਿਓ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਸਵੇਰੇ ਉਸ ਨੂੰ ਚਾਹ ਵਾਂਗੂ ਉਬਾਲੋ ਜੀ, ਔਰ ਜਦੋਂ ਰਹਿ ਜਾਏ ਲਗਭਗ ਇੱਕ ਕੱਪ ਤਾਂ ਉਹਦੇ ਨਾਲ ਹੀ ਗੋਲੀ ਪ੍ਰਭਾਕਰ ਵਟੀ ਦੀ ਉਹ ਲੈ ਲਓ ਤੇ ਉਸ ਨਾਲ ਇਹਦੀ ਜਿਹੜੀ ਧੜਕਣ ਹੈ ਤੁਹਾਡੀ, ਨਾਲ ਕਾਮਦੂਧਾ ਮੋਤੀ ਵਾਲੀ ਜਿਹੜੀ ਦਵਾਈ ਸਾਡੀ ਆਯੁਰਵੇਦ 'ਚ ਆਉਂਦੀ ਹੈ, ਉਸ ਨੂੰ ਨਾਲ ਲਿਆ ਜਾਵੇ ਤਾਂ ਇਹ ਤੁਹਾਡੀ ਧੜਕਣ ਨੂੰ, ਖਫਕਾਨ ਬਿਮਾਰੀ ਨੂੰ, ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਦੀ ਹੈ। ਜਿਹੜਾ ਮੈਂ ਤੁਹਾਨੂੰ ਇਹ ਫਾਰਮੂਲਾ ਜਾਂ ਲੈਣ ਦਾ ਤਰੀਕਾ ਦੱਸਿਆ ਹੈ, ਜੇ 15 ਦਿਨ ਵੀ ਕੋਈ ਰੋਗੀ ਜਾਂ ਕੋਈ ਵਿਅਕਤੀ ਇਸ ਨੂੰ ਲਵੇ ਤਾਂ ਉਹਦਾ ਬਲੱਡ ਪ੍ਰੈਸ਼ਰ ਕੰਟਰੋਲ ਹੁੰਦਾ ਹੈ, ਉਹਦੀ ਦਿਲ ਦੀ ਧੜਕਣ ਕੰਟਰੋਲ ਹੋ ਜਾਂਦੀ ਹੈ ਜੀ, ਤੇ ਉਹਦੀ ਜਿਹੜੀ ਨਿਦਰਾ ਨਾ ਆਉਣਾ, ਪਰੇਸ਼ਾਨੀ ਰਹਿਣੀ, ਉਹ ਦੂਰ ਹੁੰਦੀ ਹੈ ਜੀ। ਇਸ ਤੋਂ ਇਲਾਵਾ ਜੇ ਕਿਸੇ ਬੰਦੇ ਦਾ ਜੇ ਪਿਸ਼ਾਬ ਦਾ ਬੰਦਾ ਪੈ ਜੇ, ਰੁਕ ਜੇ ਪਿਸ਼ਾਬ, ਇਹਦੇ ਪੱਤਿਆਂ ਦਾ ਕਾੜ੍ਹਾ ਬਣਾਓ, ਜਿਵੇਂ ਪਹਿਲਾਂ ਦੱਸਿਆ ਕਿ 20 ਪੱਤੇ ਲੈ ਕੇ ਕਾੜ੍ਹਾ ਬਣਾ ਕੇ ਉਹਦਾ ਤੇ ਉਹਦੇ 'ਚ ਇੱਕ ਚੁਟਕੀ ਜਿਹੜੀ ਹੈਗੀ ਹੈ ਕਲਮੀ ਸ਼ੋਰਾ ਪਾ ਕੇ ਪੀ ਲਵੇ ਬੰਦਾ ਦਿਨ 'ਚ ਦੋ ਵਾਰੀ, ਤਾਂ ਉਹਦਾ ਪਿਸ਼ਾਬ ਵੀ ਖੁੱਲ੍ਹ ਜਾਂਦਾ ਜੀ।
ਠੀਕ ਹੈ ਜੀ।
ਪਰ ਇੱਥੇ ਮੈਂ ਗੱਲ ਦੱਸਣੀ ਚਾਹਾਂਗਾ ਕਿ ਕਾੜ੍ਹਾ ਜਦੋਂ ਵੀ ਬਣਾਉਣਾ, ਨਵਾਂ ਬਣਾਉਣਾ। ਜੇ ਤੁਹਾਡੇ ਤੋਂ ਠੰਡਾ ਹੋ ਜੇ ਕਾੜ੍ਹਾ ਤਾਂ ਉਸਨੂੰ ਦੁਬਾਰਾ ਗਰਮ ਨਹੀਂ ਕਰਨਾ ਤੇ ਸਵੇਰ ਦਾ ਰੱਖਿਆ ਸ਼ਾਮ ਨੂੰ ਨਹੀਂ ਪੀਣਾ, ਕੋਸਾ ਕੋਸਾ ਕਾੜ੍ਹਾ ਹੀ ਪੀਣਾ ਚਾਹੀਦਾ ਹੈ ਜੀ। ਇਹ ਧਿਆਨ ਰੱਖਣਾ ਹੈ ਇਹਦੇ ਪ੍ਰਯੋਗ ਬਾਰੇ।
ਠੀਕ ਹੈ ਡਾਕਟਰ ਸਾਹਿਬ।
ਇਸ ਤੋਂ ਇਲਾਵਾ ਸਰ, ਜਿਨ ਲੇਡੀ ਨੂੰ ਮਾਹਵਾਰੀ ਦੀ ਦਿੱਕਤ ਆਉਂਦੀ ਹੈ, ਉਹ ਵੀ ਇਸ ਕਾੜ੍ਹੇ ਨਾਲ 4-5 ਕਾਲੀ ਮਿਰਚਾਂ ਲੈ ਕੇ ਪ੍ਰਯੋਗ ਕਰ ਸਕਦੀ ਹੈ। ਉਹਨਾਂ ਦੇ 6 ਮਿਰਚਾਂ ਜਾਂ 7 ਮਿਰਚਾਂ ਦਾ ਪੀਸ ਕੇ ਨਾਲ ਲੈ ਲਓ ਤਾਂ ਉਹਦੀ ਮਾਹਵਾਰੀ 5-7 ਦਿਨਾਂ 'ਚ ਖੁੱਲ੍ਹ ਜਾਂਦੀ ਹੈ ਜੀ।
ਠੀਕ ਹੈ ਜੀ।
ਤੁਲਸੀ ਦੇ ਪੱਤਿਆਂ ਨੂੰ ਜੇ ਆਪਾਂ ਮਸਲ ਕੇ ਸੁੰਘਾ ਦਈਏ ਕਿਸੇ ਨੂੰ, ਜੇ ਬੇਹੋਸ਼ੀ ਆਈ ਹੋਵੇ, ਤਾਂ ਉਹ ਪ੍ਰਾਣੀ ਜਿਹੜਾ ਉੱਠ ਜਾਂਦਾ ਹੈ, ਉਹਦਾ ਰੋਗ ਘੱਟ ਜਾਂਦਾ ਜੀ। ਇੱਕ ਹੋਰ ਵੱਡੀ ਗੱਲ ਹੈ ਸਰ ਇਹਦੀ, ਇਹ ਪਿਆਸ ਬੁਝਾਉਂਦੀ ਹੈ। ਵੈਸੇ ਤਾਸੀਰ ਗਰਮ ਹੈ, ਲੇਕਿਨ ਬੁਝਾਉਂਦੀ ਪਿਆਸ ਵੀ ਹੈ ਇਹ।
ਠੀਕ ਹੈ ਜੀ।
ਔਰ ਦੰਦਾਂ ਦੇ ਦਰਦ 'ਚ ਜਾਂ ਕੰਨ ਦੇ ਦਰਦ 'ਚ ਜੇ ਕੰਨ ਦੇ ਇਹਦੇ ਪੱਤਿਆਂ ਨੂੰ ਥੋੜ੍ਹਾ ਜਿਹਾ ਤਵੇ 'ਤੇ ਤੱਤਾ ਕਰਕੇ ਔਰ ਉਹਨੂੰ ਮਸਲ ਕੇ ਉਹਦੇ ਦੋ ਚਾਰ ਬੂੰਦਾਂ ਦੁਖਦੇ ਕੰਨ 'ਚ ਪਾ ਲਓ ਤਾਂ ਉਹ ਕੰਨ ਦਾ ਦਰਦ ਦੂਰ ਹੋ ਜਾਂਦਾ ਜੀ। ਔਰ ਇੱਕ ਹੋਰ ਵੱਡੀ ਗੱਲ ਕਿ ਜੇ ਜੜ੍ਹ ਦੁਖਦੀ ਹੋਵੇ ਕੋਈ ਕਿਸੇ ਦੀ, ਮੰਨ ਲਓ ਸੱਜੇ ਪਾਸੇ ਜੜ੍ਹ ਦੁਖਦੀ ਹੈ ਤਾਂ ਖੱਬੇ ਕੰਨ 'ਚ ਦੀ 4-5 ਬੂੰਦਾਂ ਗਰਮ ਕਰਕੇ ਇਹਦੇ ਰਸ ਦੀ ਪਾ ਦਿਓ ਤਾਂ ਉਹ ਦਰਦ, ਦੰਦਾਂ ਦਾ ਦਰਦ ਵੀ ਠੀਕ ਹੋ ਜਾਂਦਾ ਜੀ। ਇਹ ਵੀ ਕਮਾਲ ਹੈ ਇਸ ਬੂਟੀ ਦਾ।
ਠੀਕ ਹੈ ਜੀ।
ਫੇਫੜਿਆਂ 'ਚ ਅਕਸਰ ਬਲਗਮ ਜਮ੍ਹਾਂ ਹੋ ਜਾਂਦੀ ਹੈ, ਸਾਹ ਨਹੀਂ ਆਉਂਦਾ, ਔਖੀ ਤਕਲੀਫ, ਖਾਂਸੀ ਦਿਨ ਰਾਤ। ਉਹਦੇ ਲਈ ਇਹਦੇ ਵਾਸਤੇ ਸਿੰਪਲੀ ਇਹ ਹੈਗੀ ਹੈ ਕਿ ਇਹਦਾ ਉਹੀ ਕਾੜ੍ਹਾ, ਕਾੜ੍ਹੇ ਦੀ ਵਿਧੀ ਸੇਮ ਹੀ ਹੈ, ਬਸ ਉਹਦੇ 'ਚ ਕੀ ਕਰਨਾ ਤੁਸੀਂ, ਉਹਦੇ 20 ਪੱਤੇ ਨਾਲ ਪਿੱਪਲ ਦੇ 10 ਪੱਤੇ ਪਾਉਣੇ ਜੀ ਉਸ ਤਰ੍ਹਾਂ ਹੀ।
ਠੀਕ ਹੈ ਜੀ।
ਉਹ ਲੈ ਕੇ ਉਸ ਨੂੰ ਤੁਸੀਂ ਜੇ ਪੀ ਲਓ ਤਾਂ ਫੇਫੜਿਆਂ 'ਚ ਬਲੀ ਜਿਹੜੀ ਜੰਮਾ ਬਲਗਮ ਹੈਗੀ ਹੈ ਉਹ ਬਾਹਰ ਨਿਕਲਦੀ ਹੈ, ਪਤਲੀ ਹੋ ਕੇ ਨਿਕਲ ਜਾਂਦੀ ਹੈ। ਜੇ ਕਿਤੇ ਸੋਜਿਸ਼ ਹੋਈ ਹੋਵੇ, ਇਹਦੇ ਪੱਤਿਆਂ ਨੂੰ ਜਿਵੇਂ ਲੇਪ ਲੁਪਰੀ ਬਣਾ ਕੇ ਆਪਾਂ ਬੰਨ੍ਹਿਆ ਕਰਦੇ ਸੀਗੇ, ਪੱਤਿਆਂ ਨੂੰ ਲੁਪਰੀ ਬਣਾ ਕੇ ਅਤੇ ਘੀ 'ਚ ਤੱਤਾ ਕਰਕੇ ਪੱਤਿਆਂ ਨੂੰ ਬੰਨ੍ਹ ਲਓ ਅਤੇ ਸਵੇਰ ਤੱਕ ਉਹਦੀ ਸੋਜਿਸ਼ ਵੀ ਉਤਰ ਜਾਂਦੀ ਹੈ। ਅਤੇ ਬਹੁਤ ਗੁਣ ਨੇ ਜੀ।
ਠੀਕ ਹੈ ਜੀ ਡਾਕਟਰ ਸਾਹਿਬ।
ਬਾਕੀ ਹਰਬਲ ਟੀ ਤਰ੍ਹਾਂ ਦਾ ਇਹਦਾ ਬਹੁਤ ਪ੍ਰਚਾਰ ਹੈ ਕਿ ਹਰਬਲ ਟੀ ਵਾਂਗੂ ਇਹ ਜ਼ੁਕਾਮ 'ਤੇ ਬਹੁਤ ਕੰਮ ਕਰਦੀ ਹੈ, ਜ਼ੁਕਾਮ 'ਤੇ ਗਲੇ ਨੂੰ ਠੀਕ ਰੱਖਦੀ ਹੈ, ਆਵਾਜ਼ ਨੂੰ ਠੀਕ ਕਰਦੀ ਹੈ, ਇਹਦੇ ਬਹੁਤ ਪ੍ਰਯੋਗ ਨੇ ਜੀ। ਹੁਣ ਆਪਾਂ ਸਫੇਦ ਤੁਲਸੀ ਬਾਰੇ ਗੱਲ ਕਰੀਏ, ਇਸ ਨੂੰ ਰਾਮ ਤੁਲਸੀ ਵੀ ਕਹਿੰਦੇ ਜੀ। ਇਹ ਜ਼ਿਆਦਾਤਰ ਤਾਂ ਜੀ ਇਹ ਧਾਰਮਿਕ ਕੰਮਾਂ 'ਚ, ਮੰਦਰਾਂ 'ਚ ਜਾਂ ਜਿਵੇਂ ਕਥਾ ਕਰਦੇ ਸੀ, ਚਰਨਾਮਤ ਬਣਾਉਂਦੇ ਸੀਗੇ, ਉੱਥੇ ਇਹ ਪ੍ਰਯੋਗ ਕੀਤੀ ਜਾਂਦੀ ਹੈ। ਇੱਥੇ ਮੈਂ ਇੱਕ ਹੋਰ ਗੱਲ ਦੱਸਾਂਗਾ ਸਰ ਕਿ ਤੁਲਸੀ ਨੂੰ ਕਦੇ ਚਬਾ ਕੇ ਨਹੀਂ ਖਾਣਾ ਚਾਹੀਦਾ, ਕਿਉਂਕਿ ਗ੍ਰੰਥਾਂ 'ਚ ਔਰ ਵਿਸਥਾਰ 'ਚ ਇਹ ਲਿਖਿਆ ਗਿਆ ਹੈ ਕਿ ਇਹ ਦੰਦਾਂ ਨੂੰ ਨੁਕਸਾਨ ਕਰਦੀ ਹੈ ਅਤੇ ਇਹਦੀ ਧਾਰਮਿਕ ਮਹੱਤਤਾ ਵੀ ਹੈਗੀ ਹੈ ਕਿ ਇਹ ਇੰਨਾ ਪਵਿੱਤਰ ਮੰਨਿਆ ਗਿਆ ਇਸ ਨੂੰ ਕਿ ਅਸੀਂ ਇਸ ਨੂੰ ਦੰਦ ਨਾਲ ਕਿਚਰ ਕੇ ਅਤੇ ਮਤਲਬ ਦੁੱਖ ਨਹੀਂ ਪਹੁੰਚਾਉਣਾ ਚਾਹੁੰਦੇ, ਇਹ ਵੀ ਭਾਵਨਾ ਇਹਦੇ ਪਿੱਛੇ ਹੈ।
ਠੀਕ ਹੈ ਡਾਕਟਰ ਸਾਹਿਬ।
ਲੇਕਿਨ ਇਹ ਦੰਦਾਂ ਨੂੰ ਖਰਾਬ ਕਰਦੀ ਹੈ, ਸਾਇੰਟੀਫਿਕ ਪ੍ਰੂਵ ਹੋ ਚੁੱਕਿਆ ਜੀ।
ਠੀਕ ਹੈ ਡਾਕਟਰ ਸਾਹਿਬ।
ਪੇਟ ਦਰਦ,
ਡਾਕਟਰ ਸਾਹਿਬ, ਜਿਹੜੇ ਪੁਰਾਣੇ ਸਮੇਂ 'ਚ ਚਰਨਾਮ੍ਰਿਤ ਲੈਂਦੇ ਸੀ, ਉਹਨੂੰ ਫਿਰ ਕੱਟ ਕੇ ਪੀਸ ਤਾਂ ਹੀ ਪਾਉਂਦੇ ਸੀਗੇ, ਮਤਲਬ ਕਹਿਣ ਦਾ?
ਹਾਂ ਇਹ ਦੇਖੋ ਨਾ, ਯਾਦ ਹੋਵੇ ਤੇ ਜਦੋਂ ਕਥਾ ਘਰਾਂ 'ਚ ਕਰਾਈ ਜਾਂਦੀ ਸੀਗੀ ਤਾਂ ਚਰਨਾਮਤ ਬਣਦਾ ਸੀ ਜੀ ਦੁੱਧ ਮਿੱਠੇ ਦਾ, ਉਹਦੇ ਤੁਲਸੀ ਦੇ ਕਦੇ ਸਾਬਤੇ ਪੱਤੇ ਨਹੀਂ ਪਾਏ ਜਾਂਦੇ ਸੀਗੇ ਜੀ।
ਠੀਕ ਹੈ ਜੀ।
ਉਹਨਾਂ ਨੂੰ ਹੱਥ ਨਾਲ ਤੋੜ ਕੇ, ਈਵਨ ਕਿ ਚਾਕੂ ਦਾ ਪ੍ਰਯੋਗ ਵੀ ਧਾਰਮਿਕਤਾ ਕਰਕੇ ਚਾਕੂ ਦਾ ਪ੍ਰਯੋਗ ਵੀ ਨਹੀਂ ਇਸ 'ਤੇ ਕਰਨੇ, ਅਤੇ ਉਸ ਨੂੰ ਉਹਦੇ 'ਚ ਇੰਨਾ ਬਰੀਕ ਛੋਟੇ ਛੋਟੇ ਕਰਕੇ ਪਾਉਂਦੇ ਸੀਗੇ ਤਾਂ ਕਿ ਉਹ ਚਰਨਾਮਤ ਨਾਲ ਅੰਦਰ ਲੰਘ ਜੇ ਔਰ ਉਸਨੂੰ ਚਬਾਉਣਾ ਨਾ ਪਵੇ।
ਠੀਕ ਹੈ ਜੀ।
ਇਹਦੀ ਧਾਰਮਿਕ ਮਹੱਤਤਾ ਹੈ ਜੀ ਅਤੇ ਇਹਦੇ ਗੁਣ ਵੀ, ਇਹ ਗੁਣ ਵੀ ਹੈ ਕਿ ਦੰਦਾਂ ਨੂੰ ਬਹੁਤ ਜਲਦੀ ਖਰਾਬ ਕਰਦੀ ਹੈ।
ਠੀਕ ਹੈ।
ਇਹਦੀ ਤਾਸੀਰ ਗਰਮ ਹੈ ਜੀ, ਪਰ
ਠੀਕ ਹੈ ਡਾਕਟਰ ਸਾਹਿਬ। ਡਾਕਟਰ ਸਾਹਿਬ, ਅਗਲਾ ਸਵਾਲ ਆਪਾਂ ਲੈ ਲਈ ਜੀ। ਆਪਾਂ ਪ੍ਰਯੋਗ ਕਿਵੇਂ ਕਰਨਾ ਇਹ ਵੀ ਗੱਲ ਕਰ ਲਈ ਆ, ਤੇ ਹਾਨੀਕਾਰਕ ਪ੍ਰਭਾਵ ਡਾਕਟਰ ਸਾਹਿਬ ਇਹਦੇ ਕੀ ਹੈ ਜੀ ਤੁਲਸੀ ਦੇ?
ਕਿਉਂਕਿ ਸਰ ਇਹ ਗਰਮ ਹੈਗੀ ਹੈ, ਇਹਦੀ ਤਾਸੀਰ ਗਰਮ ਹੈ, ਅਤੇ ਇਸ ਲਈ ਜਿਹੜੇ ਜਿਵੇਂ ਪੀਲੀਆ ਹੋ ਗਿਆ ਕਿਸੇ ਨੂੰ, ਉੱਥੇ ਇਹ ਕੰਮ ਨਹੀਂ ਕਰੇਗੀ।
ਠੀਕ ਹੈ।
ਜਿੱਥੇ ਵੀ ਮੰਨ ਲਓ ਕਿਸੇ ਨੂੰ ਬਲੱਡ ਕੋਈ ਗਰਮੀ ਦੀ ਸ਼ਿਕਾਇਤ ਹੈ, ਪੈਰਾਂ 'ਚ ਜਲਨ ਹੋ ਰਹੀ ਹੈ, ਇਸ ਤਰ੍ਹਾਂ ਦੀ ਮਤਲਬ ਅੱਖਾਂ ਲਾਲ ਹੋ ਰਹੀਆਂ, ਜਿੱਥੇ ਵੀ ਪਿੱਤ ਦੇ ਰੋਗ ਜਾਂ ਗਰਮੀ ਦੇ ਲੱਛਣ ਨਜ਼ਰ ਆਉਂਦੇ ਆ, ਉੱਥੇ ਇਸਦਾ ਪ੍ਰਯੋਗ ਨਹੀਂ ਕਰਨਾ ਚਾਹੀਦਾ। ਹਾਂ, ਕਫ ਦੇ ਰੋਗ ਨੇ, ਵਾਹ ਦੇ ਰੋਗ ਨੇ, ਦਰਦਾਂ ਦੇ ਰੋਗ ਹੈ, ਸੁੱਕੀ ਖੰਘ ਹੈਗੀ ਹੈ, ਬਲਗਮੀ ਖੰਘ ਹੈਗੀ ਹੈ, ਜਿੱਥੇ ਕਫ ਤੇ ਵਾਹ ਦਾ ਪ੍ਰਭਾਵ ਹੈ ਸਰੀਰ 'ਤੇ, ਉੱਥੇ ਬਹੁਤ ਯੂਜ਼ਫੁਲ ਹੈ ਜੀ, ਇਹਦਾ ਪ੍ਰਯੋਗ ਕਰਨਾ ਚਾਹੀਦਾ ਜਿਵੇਂ ਦੱਸਿਆ ਗਿਆ।
ਠੀਕ ਹੈ ਡਾਕਟਰ ਸਾਹਿਬ। ਡਾਕਟਰ ਸਾਹਿਬ, ਇੱਕ ਹੋਰ ਸੀ, ਅਦਰ ਦੈਨ ਮੈਡੀਸਨ ਇਹਦੇ ਹੋਰ ਆਪਣੇ ਕਿੱਥੇ ਕਿੱਥੇ ਤੁਲਸੀ ਵਰਤੀ ਜਾਂਦੀ ਹੈਗੀ ਹੈ, ਇਹਦੇ ਬਾਰੇ ਵੀ ਥੋੜ੍ਹੀ ਜਾਣਕਾਰੀ ਦੇ ਦਿਓ।
ਜਿਵੇਂ ਕਿ ਅੱਜ ਕੱਲ੍ਹ ਇੰਡਸਟਰੀ 'ਚ ਇਹਦਾ ਬਹੁਤ ਜ਼ਿਆਦਾ ਪ੍ਰਯੋਗ ਹੋ ਰਿਹਾ, ਇਹਦੀ ਖੇਤੀ ਬਹੁਤ ਵੱਡੇ ਪੱਧਰ 'ਤੇ ਕੀਤੀ ਜਾ ਰਹੀ ਹੈ ਇੰਡੀਆ 'ਚ। ਮੇਨ ਤਾਂ ਇਹੀ ਹੈ ਜੀ ਕਿ ਇਹਦੇ ਨਾਲ ਕੈਂਸਰ ਦੀ ਦਵਾਈ ਬਣਾਈ ਜਾ ਰਹੀ ਹੈ, ਮਤਲਬ ਜਿਹੜਾ ਵੀ ਕੈਂਸਰ ਹੈ, ਜਿਵੇਂ ਪਹਿਲਾਂ ਦੱਸਿਆ ਕਿ ਇਹ ਕੈਂਸਰ ਦੀ ਦਵਾਈ 'ਚ ਬਹੁਤ ਉਪਯੋਗੀ ਆਈ ਹੈ ਜੀ। ਇਹ ਅੰਗਰੇਜ਼ੀ ਦਵਾਈਆਂ ਦੇ ਮਾੜੇ ਪ੍ਰਭਾਵ ਨੂੰ ਦੂਰ ਕਰਨ ਵਾਸਤੇ ਬਹੁਤ ਇਹਦਾ ਯੂਜ਼ਫੁਲ ਹੈ ਜੀ। ਇਹ ਕੋਸਮੈਟਿਕ ਇੰਡਸਟਰੀ, ਜਿਵੇਂ ਫੇਸ਼ੀਅਲ ਵਗੈਰਾ ਬਣਦੇ ਅੱਜ ਕੱਲ੍ਹ ਜਾਂ ਹੋਰ ਚਮੜੀ ਤੋਂ ਸੰਬੰਧਿਤ ਕੋਈ ਬਿਮਾਰੀਆਂ ਹੁੰਦੀਆਂ, ਉਹਦੇ 'ਚ ਇਹਦਾ ਪ੍ਰਯੋਗ ਕੀਤਾ ਜਾਂਦਾ ਹੈ। ਇਹ ਮੂੰਹ ਦੀ ਦੁਰਗੰਧੀ ਨੂੰ ਦੂਰ ਕਰਦਾ। ਉਦੋਂ ਫਿਰ ਤੁਹਾਨੂੰ ਇਹ ਦੱਸਣਾ ਚਾਹਾਂਗੇ, ਚਬਾਣਾ ਨਹੀਂ ਉਦੋਂ ਵੀ ਇਹਨੂੰ ਮਸਲ ਕੇ ਮੂੰਹ 'ਚ ਰੱਖ ਲਓ ਤੇ ਮੂੰਹ ਦੀ ਦੁਰਗੰਧੀ ਦੂਰ ਹੁੰਦੀ ਹੈ। ਤੇ ਇਸ ਤੋਂ ਇਲਾਵਾ ਇਹ ਅਨੇਕ ਇਹਦੇ ਸੰਸਾਰ 'ਚ ਇਹਦੇ ਪ੍ਰਯੋਗ ਕੀਤੇ ਜਾ ਰਹੇ ਹੈ, ਕਿਉਂਕਿ ਇਹ ਗੁਣਾਂ ਦਾ ਭੰਡਾਰ ਹੈ ਜੀ।
ਡਾਕਟਰ ਸਾਹਿਬ, ਰਾਮ ਤੁਲਸੀ ਦੇ ਹੋਰ ਵੀ ਆਪਾਂ ਨੂੰ ਬੈਨੀਫਿਟ ਹੈ ਕਿਹੜੇ ਦੱਸ ਰਹੇ ਸੀ ਜਿਵੇਂ?
ਸਰ, ਜਿਵੇਂ ਦੱਸਿਆ ਗਿਆ ਕਿ ਇਹਦੇ ਹਜ਼ਾਰਾਂ ਹੀ ਫਾਇਦੇ ਨੇ ਰਾਮ ਤੁਲਸੀ ਦੇ, ਕਾਸਮੈਟਿਕ ਇੰਡਸਟਰੀ 'ਚ ਵੀ ਹੈਗੇ ਹੈ, ਸੰਸਾਰ 'ਚ ਇਹਦਾ ਪ੍ਰਯੋਗ ਕੀਤਾ ਜਾ ਰਿਹਾ ਵੱਖ-ਵੱਖ ਬਿਮਾਰੀਆਂ 'ਚ।
ਹਾਂਜੀ।
ਇਸ ਤੋਂ ਇਲਾਵਾ ਜਿਹੜੀ ਸਾਡੇ ਹਿੰਦੁਸਤਾਨ ਦੀ ਵਰਲਡ ਦੀ ਸਮੱਸਿਆ ਹੈਗੀ ਹੈ ਕਿ ਮਰਦਾਨਾ ਕਮਜ਼ੋਰੀ ਬਹੁਤ ਜ਼ਿਆਦਾ ਪਾਈ ਜਾ ਰਹੀ ਹੈ ਜੀ।
ਹਾਂਜੀ।
ਉਹਦੇ ਲਈ ਇਹ ਕਿ ਰਾਮਬਾਣ ਔਸ਼ਧੀ ਹੈ, ਇਸ ਨੂੰ ਰਾਮ ਤੁਲਸੀ ਦੀ ਜਾਂ ਕ੍ਰਿਸ਼ਨ ਤੁਲਸੀ, ਕਾਲੀ ਤੁਲਸੀ ਜਿਹਨੂੰ ਕਹਿੰਦੇ ਆ, ਉਹਦੀ ਜੜ ਲਈ ਜਾਵੇ ਪਹਿਲਾਂ।
ਠੀਕ ਹੈ ਜੀ।
ਜੜ ਨੂੰ ਸੁਕਾ ਕੇ, ਧੋ ਕੇ ਸੁਕਾ ਕੇ ਪੀਸ ਕਰ ਲਓ, ਪੀਸ ਕਰਕੇ ਉਹਦਾ ਚੂਰਨ ਬਣਾ ਲਓ।
ਠੀਕ ਹੈ ਜੀ।
ਮੰਨ ਲਓ ਆਪਾਂ ਨੇ 10 ਗ੍ਰਾਮ ਚੂਰਨ ਬਣਾਇਆ ਤੇ ਇੱਧਰ ਆਪਾਂ ਜਿਮੀਕੰਦ ਜਿਹੜਾ ਹੁੰਦਾ ਸੀ, ਕੋਹੜਾ ਜਿਹਨੂੰ ਕਹਿ ਦਿੰਦੇ ਆ, ਜਿਮੀਕੰਦ ਦੀ ਛਾਲ ਉੱਪਰੋਂ ਸੱਕ ਜਿਹੜਾ ਹੁੰਦਾ, ਅੰਦਰ ਸਬਜ਼ੀ ਬਣ ਜਾਂਦੀ ਹੈ, ਉੱਪਰਲਾ ਜਿਹੜਾ ਆਪਾਂ ਛਿੱਟ ਦਿੰਦੇ ਆ ਉਸ ਨੂੰ ਧੋ ਕੇ ਸੁਕਾ ਲਓ, ਉਹਨੂੰ ਵੀ ਵੱਖਰੀ ਤੌਰ ਤੇ ਬਾਰੀਕ ਚੂਰਨ ਕਰ ਲਓ।
ਹਾਂਜੀ। ਹਾਂਜੀ। ਠੀਕ ਹੈ ਜੀ।
ਉਹਨਾਂ ਦੋਨਾਂ ਨੂੰ ਬਰਾਬਰ ਬਰਾਬਰ 50-50 ਗ੍ਰਾਮ ਆਪਣੇ ਦੋਵਾਂ ਨੂੰ ਚੂਰਨ ਮਿਲਾ ਕੇ ਰੱਖ ਲਓ ਜੀ।
ਠੀਕ ਹੈ ਜੀ।
ਠੀਕ ਹੈ, ਇਹਦੀ 2 ਗ੍ਰਾਮ ਮਾਤਰਾ ਮਿਸਰੀ ਨਾਲ ਜਾਂ ਪਲੇਨ ਦੁੱਧ ਨਾਲ ਲੈ ਕੇ ਜੇ ਬੰਦਾ 15 ਦਿਨ ਵੀ ਪ੍ਰਯੋਗ ਕਰ ਲੇ ਤਾਂ ਉਸ ਨੂੰ ਇਸ ਤਰ੍ਹਾਂ ਦੀ ਸਮੱਸਿਆ ਤੋਂ ਛੁਟਕਾਰਾ ਪਾਇਆ ਜਾ ਸਕਦਾ ਹੈ ਤੇ ਹਾਨੀਕਾਰਕ ਦਵਾਈਆਂ ਤੋਂ ਬਚਿਆ ਜਾ ਸਕਦਾ ਹੈ। ਇਹ ਬਹੁਤ ਉਪਯੋਗੀ ਪਾਈ ਗਈ ਹੈ ਜੀ।
ਠੀਕ ਹੈ ਡਾਕਟਰ ਸਾਹਿਬ। ਤੇ ਬਾਕੀ ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਆਲਰੇਡੀ ਗੱਲ ਕਰਦੇ ਆਉਂਦੇ ਹਾਂ, ਅੱਜ ਜਿਹੜੀ ਤੁਲਸੀ ਬਾਰੇ ਗੱਲ, ਡਾਕਟਰ ਸਾਹਿਬ ਨੇ ਬਹੁਤ ਗੱਲਾਂ ਤੁਲਸੀ ਬਾਰੇ ਦੱਸੀਆਂ, ਸਾਡੇ ਹੋਰ ਵੀ ਟੌਪਿਕ ਚੱਲਦੇ ਰਹਿਣਗੇ। ਇਹ ਡਾਕਟਰ ਸਾਹਿਬ ਦਾ ਇੱਕ ਕਲੀਨਿਕ ਹੈਗਾ ਨਿਰੋਗ ਕਾਇਆ ਪੰਚਕਰਮਾ, ਜਿਹੜਾ ਸਾਡਾ ਸੈਂਟਰ ਹੈਗਾ ਪਟਿਆਲੇ ਵਿੱਚ ਹੈਗਾ, ਤੇ ਹੋਰ ਡਿਟੇਲ ਬਾਰੇ ਜਾਣਕਾਰੀ ਕਰਨ ਡਾਕਟਰ ਸਾਹਿਬ ਨਾਲ ਸੰਪਰਕ ਕਰ ਸਕਦੇ ਹੋ। ਤੇ ਬਾਕੀ ਸਾਡਾ ਮਕਸਦ ਇਹੀ ਸੀਗਾ ਵੀ ਹੁਣ ਲਗਾਤਾਰ ਜਿਹੜਾ ਆਯੁਰਵੈਦ ਉੱਤੇ ਜਿਹੜੀਆਂ ਫਾਰਮੂਲੇ ਹੋਏ, ਕਿਵੇਂ ਦਰੱਖਤਾਂ ਨੂੰ ਵਰਤਣਾ ਜਾਂ ਕਿਵੇਂ ਸ਼ਰਬਜ਼ ਨੂੰ, ਹਰਬਜ਼ ਨੂੰ ਵਰਤਣਾ, ਉਹਦੇ ਬਾਰੇ ਆਪਾਂ ਲਗਾਤਾਰ ਗੱਲਬਾਤ ਕਰਦੇ ਰਵਾਂਗੇ। ਜਿਹੜਾ ਸਾਡਾ ਅਗਲਾ ਟੌਪਿਕ ਰਹੂਗਾ, ਜਿਵੇਂ 3 ਪਿਲਰਸ ਆਫ ਲਾਈਫ ਕਿਹਾ, ਉਹਦੇ ਭੋਜਨ ਦਾ ਰੋਲ ਕੀ ਹੈ, ਉਹਦੇ ਬਾਰੇ ਆਪਾਂ ਅਗਲੀ ਚਰਚਾ ਕਰਾਂਗੇ। ਧੰਨਵਾਦ ਸਾਡਾ, ਸਤਿ ਸ਼੍ਰੀ ਅਕਾਲ ਜੀ।